ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਅਪਡੇਟ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ETT 5994 ਦੀ ਜਿਹੜੀ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ ਤੇ ਪੂਰੀ ਸੁਣਵਾਈ ਦੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦੱਸਣ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਅੱਜ ਦੀ ਸੁਣਵਾਈ ਹੋਈ ਹੈ ਜੀ, ਉਹ ਹੋਈ ਹੈ 10 ਤੋਂ 15 ਮਿੰਟ, ਠੀਕ ਹੈ। ਜਿਹੜਾ ਕੇਸ ਲੱਗਿਆ ਹੋਇਆ ਸੀ paper A ਨੂੰ ਲੈ ਕੇ, ਤੁਹਾਨੂੰ ਪਤਾ ਵੀ ਸਿਲੇਬਸ ਜਿਹੜਾ ਹੈ ਦੁਬਾਰਾ ਤੋਂ ਚੈਲੰਜ ਕੀਤਾ ਗਿਆ ਸੀ ਤੇ 10 ਤੋਂ 15 ਮਿੰਟ ਇਸ ਕੇਸ ਤੇ ਜਿਹੜੀ ਹੈ ਸੁਣਵਾਈ ਹੋਈ ਹੈ। ਅਪੋਜ਼ਿਟ ਵਕੀਲ ਵੱਲੋਂ, ਅਪੋਜ਼ਿਟ ਜਿਹੜੀ ਪਾਰਟੀ ਹੈ ਉਹਨਾਂ ਵੱਲੋਂ ਮੇਨ ਪੱਖ ਇਹ ਰੱਖਿਆ ਗਿਆ ਕਿ ਜਿਹੜਾ ਸਿਲੇਬਸ ਹੈ ਉਹ ਸੇਮ ਹੈ। ਜਿਹੜਾ paper A ਦਾ ਸਿਲੇਬਸ ਪਹਿਲਾਂ ਰੱਦ ਕੀਤਾ ਗਿਆ ਸੀ ਤੇ ਜਿਹੜਾ ਹੁਣ ਦੁਬਾਰਾ paper A ਦਾ ਸਿਲੇਬਸ ਜਾਰੀ ਕੀਤਾ ਗਿਆ, ਉਹਨਾਂ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਜਿਹੜਾ ਸਿਲੇਬਸ ਹੈ ਉਹ ਸੇਮ ਹੈ, ਕੋਈ ਚੇਂਜਸ ਜਿਹੜੇ ਨਹੀਂ ਹੈਗੇ। ਇਸ ਦੇ ਨਾਲ ਹੀ ਤੁਸੀਂ ਜੇਕਰ ਦੂਜੀ ਧਿਰ ਦੀ ਗੱਲ ਕਰੋ, ਯਾਨੀ ਡਿਪਾਰਟਮੈਂਟ ਦੀ ਗੱਲ ਕਰੀਏ ਤੇ 5994 ਕੈਡਰ ਦੀ ਗੱਲ ਕਰੀਏ, ਤਾਂ ਉਹਨਾਂ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਜਿਹੜਾ ਸਿਲੇਬਸ ਆ ਉਹ ਸੇਮ ਨਹੀਂ ਹੈਗਾ, ਲਿਟਰੇਚਰ ਦਾ ਕਾਫੀ ਪਾਰਟ ਜਿਹੜਾ ਘਟਾ ਦਿੱਤਾ ਗਿਆ, ਸਿਲੇਬਸ ਜਿਹੜਾ ਉਹ ਸੇਮ ਨਹੀਂ ਹੈਗਾ। ਦੋਨਾਂ ਧਿਰਾਂ ਦੇ ਜਿਹੜੇ ਪੱਖ ਸੁਣਨ ਤੋਂ ਬਾਅਦ ਜਿਹੜਾ ਫੈਸਲਾ ਸਾਹਮਣੇ ਆਇਆ ਹੈ ਉਹ ਆਇਆ ਜੀ ਨੈਕਸਟ ਡੇਟ, ਠੀਕ ਹੈ, ਯਾਨੀ ਕਿ ਕੋਈ ਇੱਕ ਉਚਿਤ ਫੈਸਲਾ ਜਿਹੜਾ ਨਹੀਂ ਲਿਆ ਗਿਆ ਹੈਗਾ ਤੇ ਨੈਕਸਟ ਡੇਟ ਜਿਹੜੀ ਸੁਣਵਾਈ ਦੀ ਆ ਉਹ ਦੇ ਦਿੱਤੀ ਗਈ ਹੈ ਜੀ 15 ਜੁਲਾਈ। ਯਾਨੀ ਹੁਣ ਇਸ ਕੇਸ ਤੇ ਜਿਹੜਾ ਫਾਈਨਲ ਡਿਸੀਜਨ ਆ ਉਹ 15 ਜੁਲਾਈ ਨੂੰ ਆਏਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਿਲੇਬਸ ਹੈ ਉਹਦੇ ਰਿਲੇਟਿਡ ਜਿਹੜਾ ਮੇਨ ਪੱਖ ਰੱਖਿਆ ਗਿਆ, ਮੇਨ ਫੈਸਲਾ ਜਿਹੜਾ ਆਇਆ ਹੈ ਉਹ ਇਹ ਹੈ ਕਿ ਡਿਪਾਰਟਮੈਂਟ ਨੂੰ ਜਿਹੜਾ ਹਾਈ ਕੋਰਟ ਵੱਲੋਂ ਹੁਕਮ ਹੋਏ ਨੇ, ਠੀਕ ਹੈ, ਡਿਪਾਰਟਮੈਂਟ ਨੂੰ ਇੱਕ ਐਫੀਡੈਵਿਟ ਜਿਹੜਾ ਜਾਰੀ ਕਰਨਾ ਪਏਗਾ, ਇੱਕ ਐਫੀਡੈਵਿਟ ਜਿਹੜਾ ਇਹ ਸਬਮਿਟ ਕਰਾਉਣਾ ਪਏਗਾ। ਉਸ ਐਫੀਡੈਵਿਟ ਦੇ ਵਿੱਚ ਜਿਹੜਾ ਡਿਪਾਰਟਮੈਂਟ ਵੱਲੋਂ ਪ੍ਰੋਪਰ ਤਰੀਕੇ ਨਾਲ ਮੈਂਸ਼ਨ ਕੀਤਾ ਜਾਣਾ ਹੈ ਕਿ ਜਿਹੜਾ ਸਿਲੇਬਸ ਆ ਉਹ ਸੇਮ ਨਹੀਂ ਹੈਗਾ, ਠੀਕ ਹੈ। ਯਾਨੀ ਡਿਪਾਰਟਮੈਂਟ ਆਪਣੇ ਵੱਲੋਂ ਪ੍ਰੋਪਰ ਐਫੀਡੈਵਿਟ ਦੇ ਵਿੱਚ ਮੈਂਸ਼ਨ ਕਰੇਗਾ ਕਿ ਜਿਹੜਾ ਸਿਲੇਬਸ ਹੈ ਉਹ ਪਹਿਲਾਂ ਵਾਲਾ ਤੇ ਇਹ ਵਾਲਾ ਸੇਮ ਨਹੀਂ ਹੈਗਾ, ਦੋਨਾਂ ਦੇ ਵਿੱਚ ਜਿਹੜਾ ਫਰਕ ਹੈ, ਠੀਕ ਹੈ। ਦੂਜੀ ਗੱਲ, ਸਿਲੇਬਸ ਦੇ ਰਿਲੇਟਿਡ ਜੇ ਗੱਲ ਕਰੀਏ ਕਿ ਸਿਲੇਬਸ ਨਵਾਂ ਜਾਰੀ ਹੋਏਗਾ ਜਾਂ ਪੁਰਾਣਾ ਹੀ ਰਹੇਗਾ, ਫਿਲਹਾਲ ਸਿਲੇਬਸ ਜਿਹੜਾ ਪੁਰਾਣਾ ਹੀ ਰਹੇਗਾ ਤੇ ਜਿਹੜੀ ਐਗਜ਼ਾਮ ਡੇਟ ਹੈ ਉਹ ਵੀ ਚੇਂਜ ਨਹੀਂ ਹੋਏਗੀ। ਐਗਜ਼ਾਮ ਵੀ ਜਿਹੜਾ 28 ਜੁਲਾਈ ਨੂੰ ਹੀ ਕੰਡਕਟ ਕਰਾਇਆ ਜਾਏਗਾ। ਕਲੀਅਰ ਹੈ? ਤਾਂ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਮੈਡਮ, ਜਿਹੜਾ ਐਗਜ਼ਾਮ ਹੈ ਉਹ ਬਾਅਦ 'ਚ ਹੋਏਗਾ ਜਾਂ ਪਹਿਲਾਂ ਹੋਏਗਾ? ਤਾਂ ਦੇਖੋ, ਐਗਜ਼ਾਮ ਡੇਟ ਚੇਂਜ ਨਹੀਂ ਹੋਣ ਵਾਲੀ ਹੈਗੀ, 28 ਜੁਲਾਈ ਨੂੰ ਹੀ ਜਿਹੜਾ ਐਗਜ਼ਾਮ ਹੈ ਉਹ ਕੰਡਕਟ ਕਰਾਇਆ ਜਾਏਗਾ। ਫਿਲਹਾਲ ਜਿਹੜੀ 15 ਜੁਲਾਈ ਜਿਹੜੀ ਤਰੀਕ ਦਿੱਤੀ ਹੈ, ਉਸ ਨੂੰ ਜਿਹੜਾ ਮੇਨ ਫੋਕਸ ਜਿਹੜਾ ਰਹੇਗਾ ਡਿਪਾਰਟਮੈਂਟ ਵੱਲੋਂ ਇੱਕ ਐਫੀਡੈਵਿਟ ਜਮ੍ਹਾਂ ਕਰਾਉਣ ਦਾ ਹੋਏਗਾ, ਜਿਸ ਦੇ ਵਿੱਚ ਉਹਨਾਂ ਵੱਲੋਂ ਮੇਨ ਸਾਰੇ ਪੱਖ ਮੈਂਸ਼ਨ ਕੀਤੇ ਜਾਣਗੇ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਸਿਲੇਬਸ ਪੁਰਾਣੇ ਨਾਲੋਂ ਵੱਖਰਾ ਹੈ, ਕਿਹੜੇ ਕਿਹੜੇ ਜਿਹੜੇ ਡਿਫਰੈਂਸ ਨੇ ਇਹਦੇ ਵਿੱਚ ਦੇਖਣ ਨੂੰ ਮਿਲਦੇ ਨੇ, ਠੀਕ ਹੈ ਜੀ। ਦੂਜੀ ਗੱਲ, ਪੇਪਰ ਦੇਖੋ ਹੁਣ ਤੁਹਾਨੂੰ ਪਤਾ ਹੈ ਕਿ ਡੇਟ ਤਾਂ ਉਹੀ ਰਹਿਣ ਵਾਲੀ ਹੈ, ਤਾਂ ਇਸ ਕਰਕੇ ਜਿਹੜੇ ਕੈਂਡੀਡੇਟਸ ਤਿਆਰੀ ਕਰ ਰਹੇ ਨੇ ਉਹ ਤਿਆਰੀ ਕਰਦੇ ਰਹੋ, ਠੀਕ ਹੈ। ਇਹ ਤਾਂ ਚੱਲਦਾ ਹੀ ਰਹਿਣਾ ਹੈ, ਪੇਪਰ ਜਿਹੜਾ ਅੱਗੇ ਨਹੀਂ ਹੋਣ ਵਾਲਾ ਹੈਗਾ। ਹੁਣ ਮੁੱਕਦੀ ਗੱਲ ਦੇਖੋ, ਡਿਪਾਰਟਮੈਂਟ ਦਾ ਕੰਮ ਹੈ, ਡਿਪਾਰਟਮੈਂਟ ਵੱਲੋਂ ਐਫੀਡੈਵਿਟ ਜਾਰੀ ਹੋਏਗਾ, ਉਸ ਤੋਂ ਬਾਅਦ ਹੀ ਨੈਕਸਟ ਜਿਹੜੀ ਹੈ ਗੱਲਬਾਤ ਜਿਹੜੀ ਹੈ ਇਸ ਮੁੱਦੇ 'ਤੇ ਕੀਤੀ ਜਾਏਗੀ, ਠੀਕ ਹੈ ਜੀ। ਡਿਪਾਰਟਮੈਂਟ ਵੱਲੋਂ ਇਹ ਐਫੀਡੈਵਿਟ ਜਿਹੜਾ ਹਾਈ ਕੋਰਟ ਦੇ ਵਿੱਚ ਸਬਮਿਟ ਕਰਵਾਇਆ ਜਾਏਗਾ ਤੇ ਜਿਹੜਾ ਇਹ ਸਬਮਿਟ ਕਰਵਾਉਣ ਦੀ ਤਰੀਕ ਹੈ ਉਹ 15 ਜੁਲਾਈ ਹੀ ਦਿੱਤੀ ਗਈ ਹੈ। 15 ਜੁਲਾਈ ਨੂੰ ਹੀ ਜਿਹੜਾ ਡਿਪਾਰਟਮੈਂਟ ਆਪਣਾ ਐਫੀਡੈਵਿਟ ਪੇਸ਼ ਕਰੇਗਾ, ਕਿਉਂਕਿ ਉਹਨਾਂ ਵੱਲੋਂ ਹੀ ਇਹ ਜਿਹੜਾ ਸਿਲੇਬਸ ਆ ਉਹ ਬਣਾਇਆ ਗਿਆ ਸੀ। ਕਲੀਅਰ ਹੈ? ਤਾਂ I hope ਤੁਹਾਨੂੰ ਅੱਜ ਦੀ ਸੁਣਵਾਈ ਦੀ ਸਾਰੀ ਜਾਣਕਾਰੀ ਜਿਹੜੀ ਹੈ ਪ੍ਰਾਪਤ ਹੋ ਗਈ ਹੋਏਗੀ। ਬਾਕੀ ਜੇਕਰ ਫਿਰ ਵੀ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ।
Paper A safe ਹੈ ਜਾਂ ਨਹੀਂ, ਇਹਦੇ ਬਾਰੇ ਬਹੁਤ ਸਾਰੇ ਕੈਂਡੀਡੇਟਸ ਟੈਲੀਗ੍ਰਾਮ ਗਰੁੱਪ ਦੇ ਵਿੱਚ ਪੁੱਛ ਰਹੇ ਸਨ। ਬਿਲਕੁਲ ਸੇਫ ਹੈ ਜੀ, ਠੀਕ ਹੈ। ਪੇਪਰ 28 ਜੁਲਾਈ ਨੂੰ ਹੀ ਹੋਏਗਾ। ਬਸ ਮੇਨ ਗੱਲ ਉਹੀ ਹੈ ਕਿ ਜਿਹੜੀ ਅਪੋਜ਼ਿਟ ਧਿਰ ਹੈ, ਉਹਨਾਂ ਵੱਲੋਂ ਇਹ ਗੱਲ ਰੱਖੀ ਗਈ ਹੈ ਕਿਹੜਾ ਸਿਲੇਬਸ ਹੈ ਉਹ ਸੇਮ ਹੈ। ਫਿਲਹਾਲ ਤਾਂ ਦੇਖੋ ਇਸ ਗੱਲ ਦੀ ਜਿਹੜਾ ਕੇਸ ਲੱਗਿਆ, ਇਹ ਕੇਸ ਵੈਸੇ ਲੱਗਣ ਵਾਲਾ ਹੈ ਨਹੀਂ ਸੀ, ਐਡਾ ਕੋਈ ਵੱਡਾ ਮੁੱਦਾ ਹੈ ਨਹੀਂ ਸੀ, ਕਿਉਂਕਿ ਦੇਖੋ ਪੇਪਰ ਤਾਂ ਹੋਣਾ ਹੀ ਹੈ, ਚਾਹੇ ਅੱਜ ਹੋਵੇ, ਕੱਲ੍ਹ ਹੋਵੇ, ਠੀਕ ਹੈ। ਤਾਂ ਇਹ ਜਿਹਾ ਕੋਈ ਇਸ਼ੂ ਹੈ ਨਹੀਂ ਸੀ। ਜਿਨ੍ਹਾਂ ਨੂੰ ਲੱਗਦਾ ਵੀ ਹਾਂ ਸਿਲੇਬਸ ਅਲੱਗ ਹੈ, ਤਾਂ ਉਹਨਾਂ ਨੂੰ ਜਦੋਂ ਸਿਲੇਬਸ ਜਾਰੀ ਹੋਏ ਨੂੰ ਕਿੰਨਾ ਟਾਈਮ ਹੋ ਚੁੱਕਿਆ ਹੈ, ਹੈ ਨਾ, ਕਿੰਨਾ ਸਮਾਂ ਪਹਿਲਾਂ ਜਿਹੜਾ ਸਿਲੇਬਸ ਹੈ ਜਾਰੀ ਕਰ ਦਿੱਤਾ ਗਿਆ ਸੀ, ਤਾਂ ਇਹ ਜਿਹੜਾ ਮੁੱਦਾ ਹੈ ਉਸ ਸਮੇਂ ਰੱਖਣਾ ਚਾਹੀਦਾ ਸੀ ਜਦੋਂ ਸਿਲੇਬਸ ਜਾਰੀ ਕੀਤਾ ਗਿਆ ਸੀ। ਹੁਣ ਜਦੋਂ ਐਗਜ਼ਾਮ ਡੇਟ ਆਊਟ ਹੋ ਗਈ, ਫੀਸ ਜਿਹੜੀ ਹੈ ਭਰਵਾ ਦਿੱਤੀ ਗਈ ਡਿਪਾਰਟਮੈਂਟ ਵੱਲੋਂ, ਹੈ ਨਾ, ਅਤੇ ਹੁਣ ਜਾ ਕੇ ਜਿਹੜਾ ਤੁਸੀਂ ਹਾਈ ਕੋਰਟ 'ਚ ਜਾ ਕੇ ਕਹਿ ਰਹੇ ਹੋ ਕਿ ਹਾਂ ਸਿਲੇਬਸ ਜਿਹੜਾ ਉਹ ਸੇਮ ਨਹੀਂ ਹੈਗਾ, ਤਾਂ ਇਹ ਬੜੀ ਜਿਹੜੀ ਹੈ ਹੈਰਾਨੀਜਨਕ ਗੱਲ ਹੈ। ਕਲੀਅਰ ਹੈ? ਤਾਂ ਬਾਕੀ ਦੇਖਦੇ ਹਾਂ ਜੀ ਹੁਣ 15 ਜੁਲਾਈ ਨੂੰ ਕੀ ਹੁੰਦਾ। ਉਮੀਦ ਤਾਂ ਇਹੀ ਹੈ ਕਿ ਡਿਪਾਰਟਮੈਂਟ ਵੱਲੋਂ ਜੇਕਰ ਪ੍ਰੋਪਰ ਪੱਖ ਰੱਖ ਕੇ ਪ੍ਰੋਪਰ ਨੋਟਿਸ ਜਿਹੜਾ ਐਫੀਡੈਵਿਟ ਜਿਹੜਾ ਜਮ੍ਹਾਂ ਕਰਵਾ ਦਿੱਤਾ ਗਿਆ ਹਾਈ ਕੋਰਟ ਦੇ ਵਿੱਚ, ਤਾਂ ਫਿਰ ਜ਼ਰੂਰ ਜਿਹੜਾ ਇਹ ਕੇਸ ਹੈ 15 ਜੁਲਾਈ ਨੂੰ ਹੀ ਡਿਸਮਿਸ ਹੋ ਜਾਏਗਾ। ਕਲੀਅਰ ਹੈ? ਬਾਕੀ ਦੇਖੋ ਐਗਜ਼ਾਮ ਡੇਟ ਚੇਂਜ ਨਹੀਂ ਹੋਏਗੀ, ਸਿਲੇਬਸ ਉਹੀ ਰਹੇਗਾ ਜੀ। ਜੇ ਕੋਈ ਥੋੜ੍ਹਾ ਬਹੁਤ ਚੇਂਜਸ ਆਉਂਦੇ ਨੇ ਤਾਂ ਉਹ ਆਪਾਂ ਜਿਹੜੀ ਹੈ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕਰਾਂਗੇ। ਬਾਕੀ ਵੀਡੀਓ ਵਧੀਆ ਲੱਗਿਆ, ਹੈਲਪਫੁਲ ਲੱਗਿਆ ਤਾਂ ਜ਼ਰੂਰ ਜਿਹੜੀ ਹੈ ਵੀਡੀਓ ਨੂੰ ਲਾਈਕ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਟਾਈਮ ਟੂ ਟਾਈਮ ਅਪਡੇਟਸ ਲੈਣ ਦੇ ਲਈ ਤੁਸੀਂ ਜਿਹੜਾ ਚੈਨਲ ਨਾਲ ਜੁੜ ਸਕਦੇ ਹੋ। ਟੈਲੀਗ੍ਰਾਮ ਗਰੁੱਪ ਦਾ, WhatsApp group ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੇਗਾ, ਉੱਥੇ ਜਾ ਕੇ ਵੀ ਤੁਸੀਂ ਜਿਹੜਾ ਜੁਆਇਨ ਕਰ ਸਕਦੇ ਹੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਹ ਹੈਗੀ ਸੀ ਜੀ ਅੱਜ ਦੀ ਸੁਣਵਾਈ ਦੀ ਪੂਰੀ ਜਾਣਕਾਰੀ। ਨੈਕਸਟ ਡੇਟ ਜਿਹੜੀ ਆ 15 ਜੁਲਾਈ ਦੇ ਦਿੱਤੀ ਗਈ ਹੈ। ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.